ਜੈ ਹਿੰਦ ਸਾਰਿਆਂ ਨੂੰ। ਮੈਂ doctor Saurabh Kapoor, kapoorhomeohospital Malerkotla, ਤੁਹਾਨੂੰ ਸਾਰਿਆਂ ਨੂੰ 78th independence ਡੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ। ਆਪਾਂ ਹਰ ਸਾਲ ਦੇਸ਼ ਦੀ ਆਜ਼ਾਦੀ ਨੂੰ ਸੈਲੀਬ੍ਰੇਟ ਕਰਦੇ ਹਾਂ ਤੇ ਅੱਜ ਇਸ ਸੁਨੇਹੇ ਰਾਹੀਂ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਆਜ਼ਾਦੀ ਸਭ ਤੋਂ ਪਹਿਲਾਂ ਸਾਡੇ ਮਨ ਤੋਂ ਹੈ, ਮਾਨਸਿਕਤਾ ਤੋਂ ਹੈ, ਸਾਡੀ ਸਿਹਤ ਤੋਂ ਹੈ। ਜੇ ਸਾਡੀ ਦੇਸ਼ ਦੀ ਜਿਹੜੀ ਸਿਹਤ ਹੈ ਉਹ ਤੰਦਰੁਸਤ ਹੈ, ਅਸੀਂ ਮੈਂਟਲੀ ਵੀ ਪੂਰੇ ਫਿੱਟ ਹੈ, ਤਾਂ ਅਸੀਂ ਆਪਣੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾ ਸਕਦੇ ਹਾਂ ਤੇ ਸਦਾ ਲਈ ਆਪਣੇ ਦੇਸ਼ ਨੂੰ ਆਜ਼ਾਦੀ ਦਾ ਜਿਹੜਾ ਅਹਿਸਾਸ ਹੈ ਉਹ ਦਵਾ ਸਕਦੇ ਹਾਂ। ਇਸ ਕਰਕੇ ਆਪਾਂ ਸਾਰੇ ਰਲ ਮਿਲ ਕੇ ਆਪਣੇ ਦੇਸ਼ ਨੂੰ ਕਾਮਯਾਬ ਹੋਣ ਦੇ ਵਿੱਚ, ਆਪਣੇ ਆਪਣੇ ਪ੍ਰੋਫੈਸ਼ਨ ਦੇ ਵਿੱਚ ਬੈਸਟ ਹੋ ਕੇ, ਲੋਕਾਂ ਨੂੰ ਬੈਸਟ ਸਰਵਿਸ ਦੇ ਕੇ ਆਪਣੇ ਦੇਸ਼ ਨੂੰ ਹੋਰ ਅੱਗੇ ਲੈ ਕੇ ਜਾਈਏ ਤੇ ਆਪਾਂ ਲੋਕਾਂ ਨੂੰ ਸਰਵ ਕਰੀਏ, ਦਿਲੋਂ ਸਰਵ ਕਰੀਏ, ਹਿਊਮੈਨਿਟੀ ਨੂੰ ਸਰਵ ਕਰੀਏ, ਚਾਹੇ ਉਹ ਕਿਸੇ ਵੀ ਪ੍ਰੋਫੈਸ਼ਨ 'ਚ ਹੈ। ਜੇ ਆਪਾਂ ਇਮਾਨਦਾਰੀ ਨਾਲ ਆਪਣੇ ਦੇਸ਼ ਦੀ ਸੇਵਾ ਕਰਾਂਗੇ, ਆਪਣੇ ਲੋਕਾਂ ਦੀ ਸੇਵਾ ਕਰਾਂਗੇ, ਆਪਣਾ ਦੇਸ਼ ਹੋਰ ਅੱਗੇ ਵਧੂਗਾ। ਤੇ ਇਹੀ ਸ਼ੁਭਕਾਮਨਾਵਾਂ ਨੇ ਤੁਹਾਨੂੰ ਸਾਰਿਆਂ ਨੂੰ। ਫੇਰ ਤੋਂ ਬਹੁਤ-ਬਹੁਤ ਮੁਬਾਰਕਾਂ 78th independence. ਮੈਂ ਇਸ ਸਾਲ 78th independence ਡੇ ਨੂੰ ਮੈਨੂੰ ਦੁਬਾਰਾ ਤੋਂ ਦੇਸ਼ ਦਾ ਝੰਡਾ ਲਹਿਰਾਉਣ ਦਾ ਮੌਕਾ ਮਿਲ ਰਿਹਾ। ਮੈਂ ਕੁੱਪ ਕਲਾਂ, ਉੱਥੇ ਪ੍ਰਾਇਮਰੀ ਸਕੂਲ ਹੈ, ਸੈਕੰਡਰੀ ਸਕੂਲ ਹੈ, ਉਹਦੇ ਵਿੱਚ ਸਵੇਰ ਆਲਮੋਸਟ 10 ਵਜੇ ਦਾ ਟਾਈਮ ਹੈ, ਜਿੱਥੇ ਕਿ ਫਲੈਗ ਹੋਸਟਿੰਗ ਸੈਰੇਮਨੀ ਹੋਣੀ ਹੈ। ਤਾਂ ਮੈਂ ਤੁਹਾਨੂੰ ਸਭ ਨੂੰ ਉੱਥੇ ਇਨਵਾਈਟ ਵੀ ਕਰਦਾ ਕਿ ਤੁਸੀਂ ਆਓ ਤੇ ਆਪਾਂ ਸਾਰੇ ਰਲ ਮਿਲ ਕੇ ਦੇਸ਼ ਦਾ ਝੰਡਾ ਲਹਿਰਾਵਾਂਗੇ। ਉੱਥੇ ਬਹੁਤ ਅੱਛਾ ਸਕੂਲ ਦੇ ਬੱਚੇ ਬਹੁਤ ਅੱਛਾ ਐਂਟਰਟੇਨਿੰਗ ਪ੍ਰੋਗਰਾਮ ਵੀ ਰੱਖਦੇ ਨੇ ਤੇ ਆਜ਼ਾਦੀ ਦਿਵਸ ਉੱਥੇ ਬਹੁਤ ਅੱਛੇ ਤਰੀਕੇ ਨਾਲ ਮਨਾਇਆ ਜਾਂਦਾ ਹੈ। ਤੇ ਸਾਰੇ ਬੱਚਿਆਂ ਨੂੰ ਐਪਰੀਸ਼ੀਏਟ ਕਰਨਾ ਜਿਹੜੇ ਵੀ ਜਿੱਥੇ ਵੀ ਪੂਰੇ ਦੇਸ਼ ਦੇ ਵਿੱਚ ਆਜ਼ਾਦੀ ਦਾ ਜਿਹੜਾ ਇਹ ਮਹੋਤਸਵ ਹੈ ਮਨਾਇਆ ਜਾਊਗਾ। ਐਂਡ ਸਾਰਿਆਂ ਨੂੰ ਬਹੁਤ ਬਹੁਤ ਬੈਸਟ ਆਫ ਲੱਕ 15th ਅਗਸਤ ਲਈ, ਕਿਉਂਕਿ ਇਹ ਜਿਹੜਾ ਟਾਈਮ ਹੈ ਇਹ ਸਾਨੂੰ ਸਾਰੀ ਉਹ ਸੈਕਰੀਫਾਈਸਸ ਵੀ ਯਾਦ ਕਰਾਉਂਦਾ। ਤਾਂ ਜਦੋਂ ਵੀ ਮੈਨੂੰ ਲਾਈਫ ਦੇ ਵਿੱਚ ਇਹ ਮੌਕਾ ਮਿਲਦਾ ਕਿ ਮੈਂ ਆਪਣੇ ਤਿਰੰਗੇ ਲਈ ਕੁਝ ਕਰ ਸਕਦਾ ਜਾਂ ਮੈਨੂੰ ਲੱਗਦਾ ਹੈ ਕਿ ਵੀ ਮੈਨੂੰ ਤਿਰੰਗਾ ਲਹਿਰਾਉਣ ਦਾ ਐਡਾ ਬੜਾ ਸੁਨਹਿਰੀ ਮੌਕਾ ਮੈਨੂੰ ਇਸ ਏਜ ਦੇ ਵਿੱਚ ਮਿਲਦਾ, ਤਾਂ ਮੈਂ ਆਪਣੇ ਆਪ 'ਤੇ ਬਹੁਤ ਪ੍ਰਾਊਡ ਫੀਲ ਕਰਦਾ ਕਿ ਮੈਂ ਵਾਕਈ ਦੇਸ਼ ਲਈ ਅਤੇ ਸਮਾਜ ਲਈ ਕੁਝ ਕਰ ਰਿਹਾ। ਸੋ ਹਮੇਸ਼ਾ ਮੈਨੇਜਮੈਂਟ ਦਾ ਵੀ, ਕੁੱਪ ਕਲਾਂ ਦੀ ਮੈਨੇਜਮੈਂਟ ਦਾ ਵੀ thank you ਹੈ ਕਿ ਜਿਹੜਾ ਇਹ ਮੈਨੂੰ ਇਸ ਲਾਇਕ ਸਮਝਦੇ ਨੇ ਕਿ ਮੈਨੂੰ ਇਨਵੀਟੇਸ਼ਨ ਹੁੰਦਾ ਕਿ ਮੈਂ ਉੱਥੇ ਦਾ ਝੰਡਾ ਲਹਿਰਾਉਣ ਦਾ ਮੈਨੂੰ ਮੌਕਾ ਮਿਲਦਾ, ਕਿਉਂਕਿ ਉਹਨਾਂ ਦੇ ਕੁੱਪ ਕਲਾਂ ਦੇ ਸਕੂਲ ਦੇ ਅਤੇ ਉੱਥੇ ਆਦੀਸ਼ਵਰ ਧਾਮ ਮੰਦਿਰ ਦੇ ਸੰਤ, ਜਿਹੜੇ ਕਿ ਇਸ ਵਕਤ ਸਾਡੇ ਨਾਲ ਨਹੀਂ ਹੈਗੇ, ਵਿਮਲ ਮੁਨੀ ਜੀ ਮਹਾਰਾਜ, ਉਹਨਾਂ ਨੇ ਮੇਰਾ ਨਾਮਕਰਨ ਕੀਤਾ ਅਤੇ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਮੈਂ ਜੋ ਵੀ ਹਾਂ ਉਹਨਾਂ ਦੇ ਆਸ਼ੀਰਵਾਦ ਨਾਲ ਹੈ। ਤਾਂ ਉਹਨਾਂ ਦੇ ਥਰੂ ਹੀ ਇਹ ਮੈਨੂੰ ਮੌਕਾ ਲਾਈਫ 'ਚ ਮਿਲ ਰਿਹਾ ਅਤੇ ਇਸ ਤੋਂ ਜ਼ਿਆਦਾ ਮੈਂ ਸਮਝਦਾ ਕਿ ਮੇਰੇ ਲਈ ਵੀ ਕੋਈ ਗੁਰੂ ਦੀ ਕਿਰਪਾ ਹੋ ਨਹੀਂ ਸਕਦੀ। ਸੋ ਬਹੁਤ ਬਹੁਤ ਸ਼ੁਕਰੀਆ।